ਆ ਬੱਚਾ ਐਡਾ, ਕੋਈ ਸਿੱਧਾ ਡਾਇਰੈਕਟ ਕੱਲਾ ਘੋੜੇ ਤੇ ਚੜ੍ਹ ਕੇ ਦਿਖਾ ਦੇ, 10,000 ਰੁਪਏ ਇਨਾਮ ਦੇਵਾਂਗੇ।
ਉਹ ਨਹੀਂ, ਐਂ ਤਾਂ।
ਠੀਕ ਹੈ, ਐਡਾ ਬੱਚਾ।
ਬਾਈ ਦਾ ਜਵਾਕ ਆ ਆਪਦਾ। ਦੇਖ, ਦੇਖ।
ਖੜ ਜਾ, ਬਾਗਾ, ਬਾਗਾ।
ਜਾਨਵਰ ਦੇਖ ਕਿੰਨਾ ਸਿਆਣਾ ਗਾ। ਦੇਖ ਸਕਦੇ ਹੋ ਬਾਈ ਯਾਰ। ਬਾਈ ਆਪਾਂ ਪਹੁੰਚੇ ਬਾਈ ਝੰਡੂਕੇ ਵਾਲੇ ਕੋਲੇ ਤੇ ਬਾਈ ਜੋ ਕਿ ਬਹੁਤ ਪਿਛਲੇ ਸਮੇਂ ਤੋਂ ਘੋੜੇ ਘੋੜੀਆਂ ਪਾਲ ਰਿਹਾ ਤੇ ਇੱਕ ਬਾਈ ਕੋਲੇ ਸਪੈਸ਼ਲ ਕਲਾ ਆ ਗਈ ਜੋ ਕਿ ਹਰੇਕ ਘੋੜਾ ਪਾਲਕ ਕੋਲੇ ਨਹੀਂ ਹੁੰਦੀ। ਤੇ ਬਾਈ ਦੀ ਕਲਾ ਆਪਾਂ ਹੁਣ ਤੁਹਾਨੂੰ ਵਿਖਾਉਣ ਜਾਵਾਂਗੇ, ਵਿਖਾਵਾਂਗੇ ਤੇ ਬਾਈ ਨਾਲ ਬਾਅਦ ਦੇ ਵਿੱਚ ਆਪਾਂ ਗੱਲ ਕਰਾਂਗੇ। ਪਹਿਲਾਂ ਤੁਹਾਨੂੰ ਬਾਈ ਦੀ ਆਪਾਂ ਕਲਾ ਵਿਖਾਵਾਂਗੇ, ਜਿਹੜੀ ਕਿ ਬਾਈ ਕੋਲੇ ਸਪੈਸ਼ਲ ਇੱਕ ਕਲਾ ਆ ਗਈ। ਤੇ ਹੁਣ ਬਾਈ ਆਪਦਾ ਜਿਹੜਾ ਘੋੜਾ ਬਾਹਰ ਕੱਢ ਰਿਹਾ, ਤੁਹਾਨੂੰ ਜਿਹੜੀ ਬਾਈ ਦੀ ਕਲਾ ਆਪਾਂ ਵਿਖਾਵਾਂਗੇ। ਸਪੈਸ਼ਲ ਤੌਰ ਤੇ ਬਾਈ ਕੋਲੇ ਪੁੱਜਿਆਂਗੇ। ਬਾਈ ਜਿਹੜਾ ਆਇਆ, ਬਾਈ ਦੀ ਤੁਸੀਂ ਸਟੋਰੀ 'ਚ ਸਪੈਸ਼ਲ ਤੌਰ ਤੇ ਬਹੁਤ ਜ਼ਿਆਦਾ ਇਕੱਠ ਹੁੰਦਾ ਬਾਈ ਕੋਲੇ ਹਰ ਟਾਈਮ। ਜਦੋਂ ਵੀ ਬਾਈ ਮੇਲਿਆਂ 'ਚ ਜਾਂਦਾ ਨਾ, ਤੇ ਬਾਈ ਕੋਲ ਸਪੈਸ਼ਲੀ ਪਹੁੰਚ ਜਾਂਦੇ ਆ। ਇਸ ਤਰ੍ਹਾਂ ਦੇ ਮਾਹੌਲ ਬਣਾਉਣ ਖਾਤਰ ਬਾਈ ਦੀ ਬਹੁਤ ਦੂਰ ਤੱਕ ਜਾਣ ਪਛਾਣ ਆ ਗਈ। ਤੇ ਬਾਈ ਲਿਆਊਗਾ ਹੁਣ ਸਪੈਸ਼ਲ। ਬਾਈ ਲਿਆਇਆ ਉਹਦਾ ਜਾਨਵਰ ਬਾਹਰ ਤੇ ਬਾਈ ਨਾਲ ਆਪਾਂ ਨਾਲੇ ਗੱਲਬਾਤ ਵੀ ਕਰਾਂਗੇ। ਬਾਈ, ਕੀ ਨਾਂ ਆਪਣਾ ਜੀ?
ਮੇਰਾ ਨਾਂ ਕੁਲਦੀਪ ਹੈ ਜੀ।
ਪਿੰਡ ਝੰਡੂਕੇ?
ਹਾਂ ਜੀ।
ਜ਼ਿਲ੍ਹਾ ਮਾਨਸਾ?
ਹਾਂ ਜੀ, ਖੋਖਰ ਰਹਿੰਦੇ ਜੀ ਹੁਣ, ਛੋਟੀ ਖੋਖਰ।
ਠੀਕ ਹੈ ਬਾਈ ਜੀ।
ਮਾਨਸਾ ਕੋਲੇ।
ਉਹ ਵੀ ਮਾਨਸਾ ਕੋਲੇ ਹੀ ਆ।
ਹਾਂ ਜੀ, ਪਿੰਡ ਮੇਰਾ ਝੰਡੂਕਾ ਜੀ।
ਠੀਕ ਹੈ ਜੀ। ਤੇ ਬਾਈ, ਕਿੰਨੇ ਸਮੇਂ ਤੋਂ ਤੁਸੀਂ ਇਹ ਜਿਹੜੇ ਘੋੜੇ ਘੋੜੀਆਂ ਪਾਲ ਰਹੇ ਹੋ, ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਅਸਲ ਜੀ ਮੇਰਾ ਤਾਂ ਬਚਪਨ ਹੀ ਘੋੜੇ ਘੋੜੀਆਂ 'ਚ ਟੱਪਿਆ ਜੀ, ਮੈਨੂੰ ਹੋ ਗਏ ਲਗਾਤਾਰ 30-32 ਸਾਲ ਹੋ ਗਏ ਜੀ ਰੱਖਦੇ।
ਅੱਛਾ ਜੀ। ਹੁਣ ਇਸ ਟਾਈਮ ਤੁਹਾਡੇ ਕੋਲ ਕਿੰਨੇ ਜਾਨਵਰ ਆ ਬਾਈ?
ਮੇਰੇ ਲਵੇ ਪੰਜ ਜਾਨਵਰ ਆ ਜੀ।
ਪੰਜ ਜਾਨਵਰ ਆ।
ਹਾਂ ਜੀ।
ਤੇ ਜੇ ਕੋਈ ਕ੍ਰੋਸਿੰਗ ਕਰਾਉਣੀ ਹੁੰਦੀ, ਉਹ ਵੀ ਕੰਮ ਕਰਦੇ ਹੋ?
ਹਾਂ ਜੀ, ਹਾਂ ਜੀ।
ਠੀਕ ਆ ਬਾਈ ਜੀ। ਤੇ ਇੱਕ ਜਿਹੜੀ ਕੋਈ ਸਪੈਸ਼ਲ ਕਲਾ ਤੇ ਆਪਾਂ ਨੂੰ ਵਿਖਾਉਂਗੇ ਉਹ ਕਲਾ?
ਹਾਂ ਜੀ, ਹਾਂ ਜੀ।
ਤੇ ਉਹ ਤੁਸੀਂ ਟ੍ਰੇਨ ਵੀ ਦੇ ਦਿੰਦੇ ਜੇ ਕਿੰਨੇ ਟ੍ਰੇਨ?
ਬਾਈ, ਪਹਿਲਾਂ ਦਿੰਦੇ ਸੀਗੇ ਟ੍ਰੇਨਿੰਗ, ਮਹੀਨੇ ਦੇ ਆ ਜਾਂਦੇ ਸੀ ਤਿੰਨ ਚਾਰ ਜਾਨਵਰ।
ਠੀਕ ਹੈ ਜੀ।
ਵੀ ਮੈਂ ਬਾਹਰ ਨਹੀਂ ਗਿਆ ਕਿਸੇ ਕੋਲੇ ਵੀ ਅੱਜ ਤੱਕ।
ਠੀਕ ਹੈ ਬਾਈ।
ਤੇ ਵੀ ਮੈਂ ਘਰੇ ਜਾਨਵਰ ਬੁਲਾਉਂਦਾ ਸੀਗਾ।
ਠੀਕ ਹੈ ਜੀ।
ਤੇ ਵੀ ਮੈਂ ਉਹਦਾ 25,000 ਰੁਪਏ ਲੈਂਦਾ ਸੀਗਾ।
ਠੀਕ ਹੈ ਜੀ।
ਇੱਕ ਜਾਨਵਰ ਦਾ।
ਠੀਕ ਹੈ ਜੀ।
ਖੁਰਾਕ ਅਗਲਾ ਦੇ ਕੇ ਜਾਂਦਾ ਸੀਗਾ।
ਠੀਕ ਹੈ ਜੀ।
ਵੀ ਹੁਣ ਮੇਰਾ ਥੋੜਾ ਜਿਹਾ ਕੰਮ ਉੱਤੋਂ ਦੀ ਹੋਣਾ ਕਰਕੇ ਵੀ ਮੈਂ ਕੰਮ ਛੱਡਤਾ ਇਹ।
ਠੀਕ
ਵੀ ਆਪਦੇ ਆਪਦੇ ਜਾਨਵਰਾਂ ਨੂੰ ਹੁਣ ਉਹ ਕਰਦੇ ਆ।
ਠੀਕ ਹੈ, ਤੇ ਜੇ ਕੋਈ ਬੜਾ ਜ਼ੋਰ ਪਾ ਕੇ ਆ ਜਾਏ ਤੁਹਾਡੇ ਕੋਲੇ?
ਬਾਈ, ਐਂ ਤਾਂ ਯਾਰ ਮਿੱਤਰ ਵੀ ਵਿੱਚ ਹੁੰਦੇ ਵੀ ਆ, ਕਰਨਾ ਵੀ ਪੈਂਦਾ ਕੰਮ।
ਹਾਂਜੀ।
ਹਾਂ ਜੀ।
ਵੀ ਪਰ ਹੁਣ ਪੱਕੇ ਤੌਰ ਤੇ ਛੱਡ ਹੀ ਰੱਖਿਆ ਕੰਮ?
ਹਾਂ ਜੀ, ਬਸ ਇਹਨਾਂ ਨੂੰ ਸਿਖਾਇਆ ਤਾ ਜੀ, ਇਹ ਭਾਣਜਾ ਜੀ ਮੇਰਾ।
ਠੀਕ ਹੈ ਜੀ।
ਇਹ ਬੇਟਾ ਜੀ।
ਠੀਕ ਹੈ ਜੀ। ਇਹ ਵੀ ਮੈਂ ਦੇਖਿਆ, ਇਹ ਵੀ ਪੂਰਾ ਝੰਟਾ ਕਹਿੰਦੇ ਠੀਕ ਹੈ ਜੀ।
ਇਹ ਰਿਸ਼ਤੇਦਾਰ ਹੈ ਜੀ ਆਪਣਾ।
ਤੇ ਹੁਣ ਤੁਸੀਂ ਕੈ ਘੋੜਿਆਂ ਨੂੰ ਟ੍ਰੇਨ ਕੀਤਾ ਹੋਇਆ ਵੀ ਉਹ ਜਿਹੜੀ ਤੁਹਾਡੇ ਕੋਲ ਕਲਾ
ਮੇਰੇ ਕੋਲੇ ਦੋ ਘੋੜੇ ਜੀ, ਦੋਨੇ ਟ੍ਰੇਨ ਹੈ ਜੀ।
ਦੋਨੇ ਟ੍ਰੇਨ ਆ।
ਹਾਂ ਜੀ, ਤੀਜੀ ਘੋੜੀ ਹੈ ਜੀ ਇੱਥੇ ਮੇਲੇ ਚ ਆਈ ਹੈ, ਉਹ ਵੀ ਚੱਲਦੀ ਚੁਲਦੀ ਹੈ।
ਠੀਕ ਹੈ ਜੀ।
ਇਹ ਜਵਾਕ ਖੜ ਕੇ ਗੇੜਾ ਗੂੜਾ ਦਿੰਦੇ ਆ ਜੀ।
ਠੀਕ ਹੈ ਜੀ।
ਉਹ ਚਾਲ ਚੱਲਦੀ ਹੈ ਬਹੁਤ ਸੋਹਣਾ ਜੀ।
ਠੀਕ ਹੈ।
ਦੇਸੂ ਤੋਂ ਹੈ ਜੀ, ਇਹ ਭਾਣਜੇ ਦੀ ਘੋੜੀ ਹੈ ਜੀ ਉਹ।
ਠੀਕ ਹੈ ਜੀ।
ਹਾਂ ਜੀ, ਇਹ ਆਪਣੇ ਕੋਲੇ ਦੋ ਘੋੜੇ ਹੈ ਜੀ।
ਠੀਕ ਹੈ।
ਘਰੇ ਬਸ਼ੇਰੀ ਹੈ, ਦੋ ਬਸ਼ੇਰੀਆਂ ਨੁਕਰੀਆਂ, ਇੱਕ ਅਬਲਕ ਘੋੜੀ ਹੈ।
ਠੀਕ
ਵੀ ਆਪਾਂ ਹੁਣ ਆਪਦੇ ਜਾਨਵਰ ਹੀ ਸਿਖਾਉਣੇ ਆ ਜੀ।
ਠੀਕ ਆ ਬਾਈ ਜੀ।
ਹਾਂ ਜੀ।
ਹੁਣ ਆਪਾਂ ਨੂੰ ਇਹ ਵੀ ਦਿਖਾਓਗੇ ਕਿ ਦੋਨਾਂ ਦਿਖਾਓਗੇ?
ਦੋਨਾਂ ਦੀ ਦਿਖਾ ਦਾਂਗੇ।
ਠੀਕ ਆ ਬਾਈ, ਤੇ ਚਲੋ ਇਹ ਦਿਖਾਓ ਹੁਣ ਆਪਣੀ ਕਲਾ ਜਿਹੜੀ ਤੁਹਾਡੇ ਕੋਲ ਸਪੈਸ਼ਲ।
ਠੀਕ ਹੈ ਜੀ, ਲਿਆਈ ਓਏ ਉਹ।
ਬਾਈ ਹੁਣ ਦੇਖਿਓ ਬਾਈ ਦੀ ਜਿਹੜੀ ਕਲਾ, ਤੁਹਾਨੂੰ ਬਾਈ ਦੀ ਕਲਾਕ੍ਰਿਤੀ ਪੂਰੀ ਦਿਖਾਵਾਂਗੇ ਆਪਾਂ।
ਚੌਂਕੀ।
ਤੇ ਬਾਈ ਦੀ ਕਲਾ ਵੇਖਣ ਦਾ ਪਹਿਲਾਂ ਤੁਸੀਂ ਇਕੱਠ ਵੇਖੋ ਕਿੰਨਾ ਗਾ।
ਉਹ ਬੰਦ ਕਰ ਦੇ, ਬੰਦ।
ਬਹੁਤ ਬਾਈ ਦੀ ਪਹੁੰਚ ਆ ਤੇ ਬਹੁਤ ਇਕੱਠ।
ਬਾਈ ਕੁਲਦੀਪ ਦੀ।
ਕੋਈ ਨਾ ਬਾਈ ਦੀ
ਇਧਰ ਬਾਬਿਆਂ ਦੀ ਜ਼ਰੂਰ ਬਣਾ ਦੀ।
ਤੇ ਤੁਹਾਨੂੰ ਬਾਈ ਦੇ ਆਪਾਂ ਕਲਾ ਵਿਖਾਂ। ਦੇਖ ਲਓ ਪਹਿਲਾਂ ਤੁਸੀਂ ਇਕੱਠ ਦੇਖੋ, ਬਾਈ ਦੀ ਕਲਾ ਵੇਖਣ ਤੇ ਬਾਈ ਦੇ ਜਾਨਵਰ ਦੇਖਣ ਆਉਂਦੇ ਆ। ਇੰਨਾ ਇਕੱਠ ਤਾਂ ਬਾਈ ਕਹਿੰਦਾ ਮੇਰੇ ਘਰੇ ਆਮ ਹੀ ਰਹਿੰਦਾ, ਹਰ ਵਕਤ ਮੇਲੇ ਹੀ ਲੱਗਿਆ ਰਹਿੰਦਾ। ਤੇ ਬਾਈ ਮੇਲੇ ਤੇ ਪੁੱਜਾ ਹੋਇਆ Talwandi Sabo ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਤੀਜੀ ਵਾਰੀ ਪਹੁੰਚ ਗਿਆ ਬਾਈ ਇਸ ਮੇਲੇ ਦੇ ਵਿੱਚ। ਤੇ ਤੁਸੀਂ ਇਕੱਠ ਵੇਖੋ, ਬਾਈ ਦੇ ਜਿਹੜੇ ਕਰਤੱਬ ਦੇਖਣ ਆਏ ਆ, ਬਹੁਤ ਦੂਰੋਂ ਦੂਰੋਂ ਪਹੁੰਚੇ ਹੋਏ ਆ ਬਾਈ।
ਉਹ ਡੈਡੀ ਹੈ ਜੀ ਮੁੰਡੇ ਵਾਲੇ।
ਆ ਬਾਪੂ ਆ ਜਿਹੜੇ ਇਹ ਉਹਨਾਂ ਦੇ ਡੈਡੀ ਜੀ ਹੈਗੇ, ਤੇ ਇਹਨਾਂ ਨਾਲ ਵੀ ਆਪਾਂ ਕਰਾਂਗੇ ਗੱਲਬਾਤ ਬਾਅਦ ਦੇ ਵਿੱਚ। ਤੁਹਾਨੂੰ ਪਹਿਲਾਂ ਬਾਈ ਦੀ ਕਰਤੱਬ ਦੀ ਕਲਾ ਦਿਖਾ ਦਈਏ। ਦੇਖੋ, ਕਹਿੰਦੇ ਨੇ ਸਿਰ ਤੇ ਮਾਂ ਪਿਓ ਦਾ ਹੱਥ ਹੋਵੇ ਤੇ ਪਿੱਛੇ ਕੋਈ ਨਹੀਂ ਹੁੰਦਾ, ਰੱਬ ਦੀ ਮਿਹਰ ਤੇ ਦੂਜਾ ਮਾਂ ਪਿਓ ਦਾ ਹੱਥ। ਇਹ ਬਹੁਤ ਵੱਡੀ ਉਤਸ਼ਾਹ ਹੁੰਦਾ, ਬਹੁਤ ਵੱਡਾ। ਬਈ ਇਹ ਨਾ ਬਹੁਤ ਕਹਿੰਦਾ ਸੂਝ ਬੂਝ ਨਾਲ ਕੰਮ ਲੈਣਾ ਪੈਂਦਾ ਤੇ ਬਹੁਤ ਮਿਹਨਤ ਲੱਗਦੀ ਆ ਇਸ ਕੰਮ ਤੇ।
ਓਏ ਬਾਜ ਫੁੱਲ ਕਰਦੀ।
ਆਹ ਕੰਮ ਕਰਨ ਖਾਤਰ ਬਹੁਤ ਜ਼ਿਆਦਾ ਹੀ ਮਿਹਨਤ ਹੁੰਦੀ ਆ। ਤੇ ਬਾਈ ਦਾ ਤਾਂ ਕਹਿੰਦਾ ਬਚਪਨ ਬੀਤ ਗਿਆ ਇਹੋ ਜਿਹੇ ਕੰਮਾਂ 'ਚ। ਬਾਈ ਪੂਰੇ ਸ਼ੌਂਕ ਨਾਲ ਜਾਨਵਰ ਪਾਲਦਾ, ਤੁਹਾਨੂੰ ਵਿਖਾਵਾਂਗੇ।
ਬਾਜ ਤਾਂ ਫੁੱਲ ਚੱਲਣ ਦੇ, ਬਾਜ ਕਾਹਨੂੰ ਘਟਾਉਣੀ ਹੈ।
ਵੀਡੀਓ ਨਾ ਕੱਟ ਕੇ ਵਗ ਜਾਓ।
ਉਹ ਕੁਛ ਨਹੀਂ ਤਾਂ ਛਣੀ ਜਾਣ ਦੇ ਫਿਰ ਦੱਸ।
ਘੋੜੀਆਂ ਵਾਲੇ ਵੀਰ ਉਧਰ ਪਹੁੰਚਣ ਦੀ, ਘੋੜੀਆਂ ਦੀਆਂ ਵੀ ਟਾਈਆਂ।
ਪੈਣ ਲੱਗੀ ਆ। ਖੇਡ ਮੇਲੇ ਦੀ ਕਵਰੇਜ ਜਿਵੇਂ ਪੱਤਰਕਾਰ ਵੀਰ ਦੇਸ਼ਾਂ ਵਿਦੇਸ਼ਾਂ 'ਚ ਲਗਾ ਲਓ ਵੀਰੇ। ਇੱਕ ਪਿੰਡ ਉੱਪਰ ਦੀਆਂ ਜਿੰਨੀਆਂ ਵੀ ਟੀਮਾਂ ਪਹੁੰਚੀਆਂ ਨੇ, ਉਹ ਐਂਟਰੀ ਕਰਵਾ ਲਓ। ਬੈਲ ਗੱਡੀਆਂ ਦੀਆਂ ਟਰਾਲੀਆਂ, ਗਰਾਊਂਡ ਕਲੀਅਰ ਕਰ ਦਿਓ।
ਘੰਟਾ ਬੰਦੇ ਥੱਲੇ।
ਦੇਖ ਸਕਦੇ ਹੋ ਬਾਈ ਯਾਰ।
ਓ ਵੈਰੀ ਗੁੱਡ ਵੀਰੇ ਓਏ।
ਲੈ ਮੇਚ ਲਿਆਓ ਫਿਰ।
ਬਹੁਤ ਔਖਾ ਬਾਈ ਇਸ ਤਰ੍ਹਾਂ। ਹੁਣ ਬਾਈ ਆਦਾ ਦੂਜਾ ਜਾਨਵਰ ਲਿਆਊਗਾ। ਆ ਤੁਸੀਂ ਦੇਖੋ ਬਾਈ ਹੁਣ।
ਸਮਾਰ ਕੇ ਦੱਬ ਲਿਓ। ਤੈਨੂੰ ਟਰੱਕ ਭਰ ਕੇ।
ਗਾੜੀ ਪਾ ਦਿਓ ਕੋਈ ਯਾਰ।
ਬਸ ਬਸ ਬਾਈ, ਮਾਰ ਤਾਂ ਦਿੱਤੇ, ਮਾਰ ਤੇ ਯਾਰ, ਲਿਆ।
ਹੁਣ ਜਵਾਕ ਆ ਬਈ ਆਦਾ ਬਾਈ ਦਾ ਬੇਟਾ ਆਪਦਾ।
ਖੜ ਜਾ ਇੱਕ। ਉਹ ਕੋਈ ਨਹੀਂ ਸਭ।
ਦੇਖਿਓ ਹੁਣ ਤੁਸੀਂ।
ਖੜ ਜਾ, ਧਰੀ ਰੱਖ।
ਕਹਿੰਦੇ ਆ ਮਾਤ ਪਿਤਾ ਪਰ ਘੋੜਾ ਬਹੁਤ ਨਹੀਂ ਤਾਂ ਥੋੜਾ ਥੋੜਾ।
ਮਾਤ ਪਿਤਾ ਪਰ ਘੋੜਾ ਕਹਿੰਦੇ ਬਹੁਤਾ ਨਹੀਂ ਤਾਂ ਥੋੜਾ ਥੋੜਾ। ਆਹ ਚੀਜ਼ ਨੂੰ ਦੇਖਣ ਵਾਸਤੇ ਨਾ ਬਾਈ ਕੋਲ ਕਹਿੰਦੇ ਮੇਲਾ ਹੀ ਲੱਗਿਆ ਰਹਿੰਦਾ ਹਰ ਟਾਈਮ।
ਉਹ ਜਵਾਕ ਮਾਰ ਦੇਣਗੇ।
ਇਹ ਦੇਖ, ਤੁਸੀਂ ਵੇਖ ਸਕਦੇ ਹੋ ਜਾਨਵਰ ਬਹੁਤ ਕਹਿੰਦੇ ਨੇ ਆ ਇਹ ਆ ਮੂਸੇ ਵਾਲੇ ਦੀ ਥਾਪੀ।
ਇਹ 60 ਇੰਚ ਦਾ ਬਾਈ, 60 ਇੰਚ ਦਾ। ਪਹਿਲਾਂ ਭਜਾ ਲੈ ਘੋੜੇ ਨੂੰ, ਭਜਾ ਪਹਿਲਾਂ।
ਬੱਚੇ ਵੀ ਪੂਰੇ ਟ੍ਰੇਨ ਕਰ ਰੱਖਿਆ ਨਾ।
ਹਾਂ ਜੀ ਹਾਂ, ਭਜਾ ਤਾਂ ਲੈਂਦਾ ਪਹਿਲਾਂ।
ਟੇਬਲ ਛੱਡਿਆ ਵੀਰ ਜੀ, ਬੱਚੇ ਦੀ ਕੋਈ ਗੱਲ।
ਓਏ ਚੜਾਉਂਦਾ ਹੈ। ਭਜਾ ਲੈਣਾ ਓਏ ਮਾੜਾ ਜਿਹਾ ਥੱਲੇ ਉਤਰ ਕੇ।
ਮੈਂ ਤਣਕਾ ਦੇ ਇਹਨੂੰ।
ਬਸ ਬਸ, ਹੁਣ ਆਈ ਗੇੜੇ ਜੇ ਖਵਾਈ ਚੱਲ ਆਪੀ ਪੁੱਜ।
ਖੜ ਜਾ, ਖੜ ਜਾ, ਇੱਕ ਮਿੰਟ ਖੜ ਜਾ। ਦੁਬਾਰੇ ਇੱਕ ਗੇੜਾ ਹੋਰ ਲਾ ਦੇ। ਚੱਲ ਲਿਆ, ਆਰਾਮ ਨਾਲ ਲਈ, ਆਰਾਮ ਨਾਲ, ਕਾਹਲ ਨਾ ਕਰ, ਦੱਬ ਕੇ ਰੱਖੋ।
ਓਏ ਦਲਜੀਤ, ਵੈਰੀ ਗੁੱਡ।
Very
ਇਹ ਚੀਜ਼ਾਂ ਹੁੰਦੀਆਂ ਬਾਈ ਯਾਰ, ਜਾਨਵਰ ਨੂੰ ਪਾਲ ਤਾਂ ਹਰੇਕ ਲੈਂਦਾ, ਪਰ ਆਹ ਚੀਜ਼ਾਂ ਬਹੁਤ ਕਰਨੀਆਂ ਔਖੀਆਂ ਨੇ।
ਚੜ ਜਾ ਓਏ ਤੂੰ ਵੀ।
ਹੁਣ ਬੱਚਾ ਚੜੂਗਾ, ਹੁਣ ਜਿਹੜਾ ਬਾਈ ਦਾ ਜਵਾਕ ਆ ਆਪਦਾ। ਦੇਖ ਦੇਖ,
ਖੜ ਜਾ, ਬਾਗਾਂ ਬਾਗਾਂ ਬਾਗਾਂ
ਪਹਿਲਾਂ ਤੁਸੀਂ ਜਾਨਵਰ ਦੇਖੋ ਕਿੰਨਾ ਸਿਆਣਾ ਗਾ, ਕਿੰਨਾ ਸਿਆਣਾ ਜਾਨਵਰ ਆ ਜਿਹੜਾ ਕਿ ਜਮਾਂ ਹੀ ਨਹੀਂ ਹਿਲਦਾ।
ਜੋੜੇ ਲਾ ਦੇ। ਬਸ ਕਾਹਲੀ ਨਾ ਕਰੀ।
ਆਰਾਮ ਨਾਲ ਲਈ, ਆਰਾਮ ਨਾਲ।
ਦੇਖ,
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਇੱਕ ਵਾਰੀ ਚੜ ਕੇ ਦਿਖਾ ਦੇ ਸਾਰਿਆਂ ਨੂੰ। ਐਡੇ ਕੇ ਜਵਾਕ ਤੇ ਚੜੀਦਾ ਨਹੀਂ ਬਾਈ ਕਿਸੇ ਹਿਸਾਬ ਨਾਲ ਵੀ।
ਇਹ ਦੇਖ,
ਕੱਲਾ ਚੜ, ਕੱਲਾ ਚੜੂਗਾ, ਚੜੂਗਾ। ਆਰਾਮ ਨਾਲ ਚੜ, ਕਾਹਲ ਨਾ ਕਰ।
ਦੇਖੋ ਬਈ ਤਰੀਕਾ ਤੇ ਤਜਰਬਾ ਹੁੰਦਾ ਬਾਈ ਯਾਰ, ਬੱਚੇ ਨੂੰ ਪੂਰਾ ਪਿਛਾ ਪੂਰਾ ਦੇ ਪੂਰਾ ਤਜਰਬਾ
ਮਾਰਦੇ ਖੜ ਕੇ ਇੱਥੇ ਖੜ ਕੇ ਡੰਡ ਮਾਰਦੇ। ਬਸ ਸੁਣ ਲੈ, ਤਰ੍ਹਾਂ ਚੜਾ ਡੰਡ ਮਾਰ ਇੱਥੇ ਚੜਾ ਕੇ ਮਾਰਨਾ।
ਨਾ।
ਮਾਰ ਦੇ ਤੇਲ ਕੇ ਥਾਪੀ ਮਾਰ ਦੇ ਥਾਪੀ।
ਬੱਲੇ।
ਬਹਿ ਜਾ ਬਹਿ ਜਾ ਬਹਿ ਜਾ, ਬਸ ਬਸ ਬਹਿ ਜਾ। ਉਤਰਿਆ ਥੱਲੋਂ ਦੀ, ਪਿੱਛੋਂ ਦੀ ਉਤਰਿਆ, ਪਿੱਛੋਂ ਦੀ। ਦਲਜੀਤ ਤੂੰ ਵੀ ਪੁੱਤ ਕੋਈ ਦੇ ਦੇ।
ਕੈ ਸਾਲਾਂ ਦਾ ਜਵਾਕ ਆ ਬਈ ਇਹ?
ਇਹਨੂੰ 11ਵਾਂ ਸਾਲ ਲੱਗਿਆ ਜੀ।
ਬਾਈ ਇੱਕ ਚੈਲ ਸਿਰਾ ਲਾ ਆਂਦਾ ਬਾਈ, ਦੂਜੇ ਕਾਲੇ ਘੋੜੇ ਤੇ ਵੀ
11ਵਾਂ ਸਾਲ ਹੋ ਗਿਆ।
ਚੜ ਜਾਣੀ
ਦੇਖਿਓ ਸਟੰਟ ਬਹੁਤ ਸੋਹਣੇ ਕਰਦਾ।
ਠੀਕ ਆ ਬਾਈ।
ਇਹ ਮੁੰਡਾ ਵੀ ਸੋਹਣੇ ਕਰਦਾ,
ਖਿਚਾ ਲਾ।
ਠੀਕ ਆ ਬਾਈ।
ਠੀਕ ਹੈ, ਬਹੁਤ ਵਧੀਆ ਟ੍ਰੇਨ ਕਰੇ ਹੋਏ ਘੋੜੇ।
ਠੀਕ ਆ ਬਾਈ।
ਹਾਂਜੀ ਹਾਂਜੀ, ਬਾਈ ਦਾ ਮੁੰਡਾ ਹੈ, ਇਹ ਕੁਲਦੀਪ ਦਾ ਮੁੰਡਾ ਹੈ, ਤੇ ਇਹੀ ਸੰਭਾਲਦੇ ਆ ਘੋੜੇ ਸਾਰੇ।
ਠੀਕ ਆ, ਭਤੀਜਾ ਤੇ ਆ ਬੇਟਾ। ਠੀਕ ਆ ਬਾਈ। ਠੀਕ ਆ ਬਾਈ।
ਤੇ ਤੁਸੀਂ ਦੇਖ ਲਓ ਵੀ ਜਵਾਕ ਨਾ ਡਰਦਾ ਹੁੰਦਾ ਇਹ ਚੀਜ਼ਾਂ,
ਸਾਈਡ ਤੇ ਬਈ ਆਹੋ ਹੈ ਅੱਚ ਵੀ ਕਰ
ਹਾਂ ਬਈ, ਡਰਦੇ।
ਪਰ ਇਹ ਇਹਨਾਂ ਨੂੰ ਤੁਸੀਂ ਕਿੱਡਾ ਵੀ ਕਿੰਨਾ ਵੀ ਕੌੜ ਘੋੜਾ ਹੋਵੇ, ਕੁਝ ਵੀ ਹੋਵੇ, ਇਹ ਨਹੀਂ ਡਰਦਾ।
ਠੀਕ ਆ ਜੀ। ਜਦੋਂ ਬਈ ਸ਼ੁਰੂ ਤੋਂ ਕਹਿੰਦੇ ਜਾਨਵਰ ਘਰੇ ਹੋਣ ਤੇ ਬੱਚੇ ਦਾ ਆਪੇ ਦਿਲ ਖੁੱਲ ਜਾਂਦਾ ਨਾ।
ਖੜ ਜਾ ਖੜ ਜਾ ਖੜ ਜਾ, ਤੂੰ ਨਾ ਫੜ, ਮਾੜਾ ਜਿਹਾ ਵੱਧ ਘੱਟ ਖਿੱਚ ਕੇ ਉਹਦੀ ਖੜਾ ਹੋ ਜੂ।
ਇਧਰ ਮਾਮਾ ਜੀ ਨੂੰ,
ਲੈ ਇੱਧਰ ਕਰੀ ਬਾਈ।
ਪਰਲੇ ਪਾਸੇ ਤੂੰ, ਪਰਲੇ ਪਾਸੇ ਹੋਇਆ ਫਿਰ।
ਤੂੰ ਮਾਮਾ ਜੀ ਵਾਲੇ ਪਾਸੇ ਹੋ, ਉਧਰ ਆਇਆ, ਤੂੰ ਉਰੇ ਵਿਚਾਲੇ ਆ ਜਾ।
ਉਹ ਫੋਟੋ ਖਿੱਚ ਭਾਈ ਸਾਡੇ
ਬਾਈ ਤੂੰ ਵੀ ਆ ਜਾ।
ਆ ਬਾਈ ਦਾ ਪਰਿਵਾਰ ਆ ਸਾਰਾ।
ਆ ਸਾਰਾ ਪਰਿਵਾਰ ਆ ਬਾਈ ਸਾਡਾ।
ਠੀਕ ਹੈ ਨਾ, ਬੇਟਾ, ਭਤੀਜਾ, ਭਾਈ ਤੇ ਆ ਬਾਪੂ ਜੀ ਨੇ, ਜਿਨ੍ਹਾਂ ਦੀ ਕਹਿੰਦੇ ਮਿਹਰ ਸਦਕਾ ਇਹ ਸਾਰਾ ਕੁਝ ਹੋ ਰਿਹਾ ਹੈਗਾ।
ਬਾਪੂ ਖੜਾ, ਪੋਤਾ ਖੜਾ, ਮੁੰਡਾ ਖੜਾ, ਤਿੰਨ ਪੀੜ੍ਹੀਆਂ। ਇਹ ਤੋਂ ਪਹਿਲਾਂ ਵਾਲੀ ਪੀੜ੍ਹੀਆਂ ਵੀ ਸਾਰੀਆਂ ਘੋੜੇ ਰੱਖਦੇ ਆਏ ਆ ਸਾਰੇ।
ਠੀਕ ਹੈ ਜੀ। ਜਾਨਵਰ ਵੀ ਮੰਨ ਕੇ ਬਚਪਨ ਤੋਂ ਹੀ ਮੰਨ ਕੇ ਮੁੱਢ ਹੀ ਆ।
ਮੈਂ ਭਾਣਜਾ ਵਾ, ਮੈਂ ਬਈ ਭਾਣਜਾ
ਹਾਂ, ਇਹ ਇਹਨਾਂ ਦਾ ਗਾਹਾਂ ਦੋਤਾ,
ਠੀਕ
ਗਾਹਾਂ ਬਈ ਗਾਹਾਂ, ਮੈਂ ਭਾਣਜਾ।
ਇੱਧਰ ਇਹਨਾਂ ਦਾ ਭਾਣਜਾ।
ਠੀਕ ਹੈ ਜੀ।
ਸਾਰੇ ਪਰਿਵਾਰ 'ਚ ਜਿੰਨੇ ਵੀ ਰਿਸ਼ਤੇਦਾਰ ਸਾਰੇ ਘੋੜੇ ਰੱਖਦੇ, ਸ਼ੁਰੂ ਤੋਂ ਰੱਖਦੇ।
ਠੀਕ ਆ ਬਾਈ ਜੀ।
ਬਾ ਠੀਕ ਆ।
ਤੇ ਬਾਈ ਜੀ ਕਈ ਵਾਰੀ ਕਿਸੇ ਨੇ ਵਿਆਹਾਂ ਸ਼ਾਦੀਆਂ 'ਚ ਕਈ ਵਾਰੀ ਕੋਈ ਹੁੰਦੀ ਆ ਚਾਹਤ।
ਉਹ ਵੀ ਨਾ ਬਾਈ ਰੋਜ਼ ਹੀ ਫੋਨ ਤਾਂ ਆਈ ਜਾਂਦੇ ਰਹਿੰਦੇ ਆ ਵਿਆਹ ਸ਼ਾਦੀਆਂ ਦੇ ਵੀ।
ਹਾਂਜੀ,
ਉਹ ਵੀ ਜਿੱਥੇ ਜਮਾ ਐ ਜਾਏ ਬਿਨਾਂ ਸਰਦਾ ਨਹੀਂ ਉੱਥੇ ਜਾਂਦੇ, ਨਹੀਂ ਤਾਂ ਟਾਈਮ ਹੀ ਹੈ ਨਹੀਂ
ਟਾਈਮ ਹੈ ਨਹੀਂ।
ਠੀਕ ਆ ਬਾਈ, ਵੀ ਘਰੇ ਹੀ ਇੰਨੇ ਬਿਜ਼ੀ ਹੋ ਰਹੇ ਹੋ
ਹੈ। ਹਾਂ ਬਾਈ ਰੁਪਈਏ ਕਮਾਉਣ ਨੂੰ ਕੀ ਹੈ, ਰੱਜ ਨੂੰ ਆਪਾਂ ਢੇਰ ਹੀ ਲਾ ਦਿੰਦੇ ਰੁਪਈਆਂ ਦਾ।
ਹਾਂਜੀ,
ਜੇ ਮੋਹ ਨਹੀਂ ਰੁਪਈਆਂ ਦਾ ਤੇ ਤਾਈਓ ਤਾਂ ਆਹ ਕੁਛ ਹੈ। ਜੇ ਰੁਪਈਆਂ ਦਾ ਮੋਹ ਹੁੰਦਾ ਤਾਂ ਫੋਨ ਵੀ ਬਥੇਰੇ ਹੁੰਦੇ ਆ।
ਉਹਦਾ
ਹੁਣ ਅਗਲਾ ਕਹਿੰਦਾ ਨਾ ਮੇਰਾ 40 ਲੱਖ ਦਾ, ਮੇਰਾ 50 ਲੱਖ ਦਾ, ਮੇਰਾ 68 ਇੰਚ, ਮੇਰਾ ਇੰਨਾ ਇੰਚ। ਬਾਈ ਆਪਾਂ ਤਾਂ ਮੇਰੀ ਗੱਲ ਸੁਣ, ਜਿੰਨੇ ਘੋੜੇ ਰੱਖਣੇ ਆ ਤਾਂ ਆਪਦੀ ਜਾਨ ਬਣਾ ਕੇ ਰੱਖਣੇ ਆ ਤੇ ਨਾ ਹੀ ਵੇਚਣੇ ਆ।
ਪਰ ਆਹ ਕਲਾ ਬਹੁਤ ਔਖੀ ਬਾਈ ਪਾਲਣੀ। ਠੀਕ ਹੈ ਜੀ।
ਤੇ ਲੈ ਤਾਂ ਆਵਾਂਗੇ, ਪਰ ਜਿਹੜਾ ਘੋੜਾ ਤਿਆਰ ਕਰ ਲਿਆ ਵੇਚਣਾ ਨਹੀਂ।
ਠੀਕ ਹੈ ਜੀ।
ਸਹੀ ਆ ਬਈ ਗੱਲ, ਸਹੀ ਆ, ਸਹੀ ਆ, ਵੈਰੀ ਗੁੱਡ।
ਸਾਰੇ ਜਾਨਵਰ ਰੱਖਿਆ ਬਾਈ ਨੇ।
ਹੈਂ
ਪੈਰ 'ਚ ਲੱਗੀ ਹੋਵੇ ਖੁਰੀ, ਸੜਕ ਤੇ ਜਾਂਦੀ ਹੋਵੇ ਟੁਰੀ, ਇਹ ਦਸਵੇਂ ਪਾਤਸ਼ਾਹ ਦੀ ਦੇਣ ਹੈ, ਘੋੜੀ ਕਿਸੇ ਤੋਂ ਰੱਖੀ ਨਹੀਂ ਜਾਂਦੀ।
ਤੇ ਮੋਹ ਪ੍ਰੇਮ ਦੀਆਂ ਗੱਲਾਂ ਨੇ। ਤੇ ਬਾਈ ਜੀ
ਹੱਥ ਪਾ ਕੇ ਰੱਖੀ
ਮੈਂ
ਘਰੇ ਇਕੱਠ ਵੱਠ ਬਹੁਤ ਹੁੰਦਾ ਹੋਣਾ ਰੋਜ਼ ਦੀ ਮੈਂ
ਬਾਈ, ਸਾਰਾ ਦਿਨ ਹੀ।
100 100 ਬੰਦਾ ਰੋਜ਼
ਮੇਲੇ ਲੱਗਿਆ ਰਹਿੰਦਾ ਨਾ।
ਹਾਂ ਹਾਂ
ਆਉਂਦਾ, 100 100 100 ਬੰਦਾ ਆਉਂਦਾ ਬਾਈ ਰੋਜ਼।
ਠੀਕ,
ਅਗਲ ਬਾਈ ਵਿੱਚ ਤਾਂ ਹੁਣ ਬਾਲਿਆਂ ਦੇ ਜਾਂਦੇ ਆ, ਬੁੜੀਆਂ ਮੱਥੇ ਤਿਉੜੀ ਪਾ ਲੈਂਦੀਆਂ ਚਾਹ ਬਣਾਉਣ ਲੱਗੀਆਂ।
ਹਾਂਜੀ, ਉਹ ਤਾਂ ਹੈ,
ਸਾਡੇ ਤਾਂ ਮੰਨ ਕੇ ਚੱਲ ਵੀ ਜਦੋਂ ਹੁਣ ਜਿਹੜੇ ਘਰੇ ਚਾਹ ਪਾਣੀ ਬਣਦਾ, ਇਹਦਾ ਜਿਹੜਾ ਦਾਣਾ ਪਾਣੀ ਲਿਖਿਆ ਬਾਈ ਉਹਨੇ ਤਾਂ ਖਾਣਾ ਹੈ।
ਪਤੀਲਾ ਚੜ੍ਹਿਆ ਰਹਿੰਦਾ, ਉਹਦਾ ਖਾਣਾ ਹੀ ਆ, ਖਾਏ ਬਿਨਾਂ ਮੁੜਦਾ ਵੀ ਨਹੀਂ।
ਹੈਂ ਵੀ ਆਪਾਂ ਨੂੰ ਐਵੇਂ ਕਹਦੀਏ ਪਰਿਵਾਰ ਕਨੀਓ ਸਾਰੇ ਕਾਸੇ ਕਨੀਓ ਪੂਰੀ ਫੁੱਲ ਸਪੋਰਟ ਹੈ, ਰਿਸ਼ਤੇਦਾਰੀਆਂ ਕਨੀਓ, ਹੋਰ ਸਾਰੇ ਯਾਰ ਮਿੱਤਰਾਂ ਕਨੀਓ।
ਠੀਕ ਹੈ ਠੀਕ ਹੈ ਜੀ।
ਬਾਈ ਆਪਾਂ ਅੱਜ ਤੱਕ ਕੋਈ ਬੰਦਾ ਐ ਕਹਦੇ 30 32 ਸਾਲ ਹੋ ਗਏ ਰੱਖਦੇ ਨੂੰ ਵੀ ਕੁਲਦੀਪ ਨੇ ਇੱਕ ਪੈਸਾ ਵੀ ਕਿਸੇ ਚੋਂ ਨਜਾਇਜ਼ ਖਾਧਾ ਜਾਂ ਦਲਾਲ ਗਈ ਜਾਂ ਹੋਰ ਘੋੜੀਆਂ ਦਵਾਈਆਂ ਬਥੇਰੀਆਂ, ਪਰ ਆਪਾਂ ਨਾ ਆਪਾਂ ਤਾਂ ਵੀ ਆਪਦੇ ਸ਼ੌਂਕ ਦੇ ਨਾਲ ਰੱਖਿਆ ਜਾਨਵਰ ਤੇ ਸ਼ੌਂਕ ਨਾਲ ਹੀ ਰੱਖਣੇ ਆ।
ਠੀਕ ਹੈ ਜੀ। ਠੀਕ ਆ ਬਾਈ।
ਨਾਲ ਤਾਂ ਖੜੇ ਕਰਦਾ ਬਾਈ, ਸਾਡੇ ਵਰਗਿਆਂ ਨੂੰ ਨਾਲ ਤਿਆਰ ਕਰਿਆ ਬਾਈ।
ਨਾਲ ਤਿਆਰ ਕਰੀਦੇ ਆ ਬਾਈ।
ਸਾਨੂੰ ਬਹੁਤ ਨਜਾਇਜ਼ ਸਪੋਰਟ ਕਰਦਾ ਭਰਾ।
ਬਈ ਚੰਗੀ ਗੱਲ ਆ।
ਨੇ ਪਾਇਆ ਯਾਰ ਬਾਈ।
ਜਿਹੜਾ ਬਾਈ ਇਹੋ ਜਿਹੇ ਕੰਮਾਂ 'ਚ ਪੈ ਗਿਆ, ਨਸ਼ੇ ਪੱਤੇ ਤੋਂ ਦੂਰ ਹੈਗਾ, ਕਿਉਂਕਿ ਅੱਜ ਦੀ ਪੀੜ੍ਹੀ ਆਪਾਂ ਦੇਖ ਹੀ ਰਹੇ ਹਾਂ ਬਾਈ ਯਾਰ।
ਹਾਂ ਬਾਈ, ਖਤਮ ਆ।
ਖਤਮ ਆਗੇ।
ਆ ਚਿੱਟੇ ਚਿੱਟੇ ਨੇ ਖਤਮ ਕਰਤੇ।
ਕੱਲੇ ਘੋੜੇ ਨਹੀਂ ਇਹਦੇ ਕੋਲੇ 20 25 30 ਤਰ੍ਹਾਂ ਦੀਆਂ ਨਸਲਾਂ ਦੇ ਘਰੇ ਕੁੱਕੜ ਹੋ ਗਏ, ਖਰਗੋਸ਼ ਹੋ ਗਏ, ਬੱਕਰੀਆਂ ਹੋ ਗਈਆਂ।
ਰਹਿਣ ਲੱਗਾ ਤਿੰਨ ਚਾਰ
ਕੁੱਲ ਆਈਟਮ ਰੱਖਦਾ।
ਹਾਂ ਜੀ ਹਾਂ।
ਠੀਕ ਹੈ।
ਸ਼ੁਰੂ ਤੋਂ ਸ਼ੌਂਕ ਹੈ ਸਾਡਾ, ਬਚਪਨ ਦਾ ਹੀ ਸਾਥੀ ਹੈ।
ਠੀਕ ਹੈ ਜੀ।
ਬਚਪਨ ਤੋਂ ਇਹਨੂੰ ਸ਼ੌਂਕ ਹੈ ਹਰੇਕ ਜਾਨਵਰ ਦਾ।
ਠੀਕ ਹੈ ਬਾਈ, ਓਕੇ ਬਾਈ, ਧੰਨਵਾਦ ਜੀ ਤੁਹਾਡਾ ਜਿੰਨਾ ਆਪਾਂ ਨੂੰ ਟਾਈਮ ਦਿੱਤਾ ਤੇ ਆਪਣੇ ਕਹਿਣ ਤੇ ਤੁਸੀਂ ਆਹ
ਬਹੁਤ ਧੰਨਵਾਦ ਤੁਹਾਡਾ ਵੀ।
ਵੀਰੇ ਬਹੁਤ ਧੰਨਵਾਦ।
ਠੀਕ ਆ ਬਾਈ, ਓਕੇ ਬਾਈ। ਕਾਲਾ ਕੋਟ ਲਾਉਣਾ? ਠੀਕ ਆ ਬਾਈ। ਆ ਬਾਈ ਦੇ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਦੀਆਂ ਨੇ ਪ੍ਰਦਰਸ਼ਨੀਆਂ ਬਾਈ ਨੇ ਕਰੀਆਂ। ਬਾਈ ਕੋਲ ਘੋੜੇ ਘੋੜੀਆਂ ਤੁਸੀਂ ਵੇਖ ਸਕਦੇ ਹੋ ਬਾਈ ਦਾ। ਅੱਛਾ, ਇਹ ਘੋੜਾ ਮੁੱਕ ਗਿਆ। ਮੈਂ ਇਹ ਪਿਛਲੀ ਵਾਰੀ ਮੇਲੇ ਤੇ ਆਇਆ ਸੀ ਨਾ।
ਨਾ ਨਾ, ਇਹ ਤਾਂ ਬਹੁਤ ਚਿਰ ਦਾ ਮੁੱਕੇ ਹੋ ਗਏ, 3-4 ਸਾਲ।
ਠੀਕ ਆ।
ਇਹ ਘੋੜਾ ਚੱਲ ਗਿਆ।
ਠੀਕ ਆ ਬਾਈ, ਇਹ ਬਾਈ ਦਾ ਜਿਹੜਾ ਇਹ ਘੋੜਾ ਹੈਗਾ ਇਹ ਚੱਲ ਗਿਆ। ਇਹ ਕੀ ਕਾਰਨ ਹੋ ਗਿਆ ਸੀਗਾ?
ਇਹ ਬੰਨਾ ਪੈ ਗਿਆ ਸੀ।
ਇਹ ਬੰਨ ਪੈ ਗਿਆ ਸੀਗਾ। ਇਹ ਬਹੁਤ ਵੱਡੀ ਕਹਿੰਦੇ ਇਹਨਾਂ 'ਚ ਜਾਨਵਰਾਂ 'ਚ ਆ ਜਾਂਦੀ ਹੈ ਇਹ ਪ੍ਰੋਬਲਮ।
ਲਿਆਊਗਾ ਇਹ।